ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ। ਬੜਾ ਹੀ ਮਹੱਤਵਪੂਰਨ ਵਿਸ਼ਾ ਸਾਇੰਸ ਵਿਗਿਆਨ ਦੇ ਪੱਖੋਂ ਅਤੇ ਗਣਿਤ ਦੇ ਪੱਖੋਂ ਅਸੀਂ ਕਰਨ ਜਾ ਰਹੇ ਹਾਂ, ਮਾਪ ਦੀਆਂ ਇਕਾਈਆਂ ਦੀ ਅਦਲਾ ਬਦਲੀ। ਤੇ ਇਹ ਵਿਸ਼ਾ ਬੱਚਿਓ ਸਾਰੀ ਜਮਾਤਾਂ ਦੇ ਵਿਦਿਆਰਥੀਆਂ ਲਈ ਹੈਗਾ, 6ਵੀਂ, 7ਵੀਂ, 8ਵੀਂ, 9ਵੀਂ, 10ਵੀਂ ਘੱਟ ਤੋਂ ਘੱਟ, ਕਿਉਂਕਿ ਦੇਖਣ ਚ ਆਇਆ ਕਿ 9ਵੀਂ 10ਵੀਂ ਦੇ ਬੱਚੇ ਵੀ ਜਾਂ ਇਸ ਤੋਂ ਵੱਡੀ ਜਮਾਤਾਂ ਦੇ ਬੱਚੇ ਵੀ ਇਹਨਾਂ ਚੀਜ਼ਾਂ ਵਿੱਚ ਬੜਾ ਭੰਬਲ ਭੂਸਾ ਖਾ ਜਾਂਦੇ ਨੇ, ਕਿਉਂਕਿ ਉਹ ਗੱਲ ਨੂੰ ਜਿਹੜਾ ਠੀਕ ਤਰ੍ਹਾਂ ਸਮਝਿਆ ਨਹੀਂ ਹੁੰਦਾ। ਸੋ ਬੜੇ ਵਿਸਥਾਰ ਦੇ ਨਾਲ ਮੈਂ ਇਹ ਤਿਆਰ ਕੀਤਾ ਕਿ ਕਿਵੇਂ ਰਾਸ਼ੀਆਂ ਨੂੰ ਇੱਕ ਇਕਾਈ ਤੋਂ ਦੂਜੀ ਇਕਾਈ 'ਚ ਬਦਲਣ ਦਾ ਬੜਾ ਸੌਖਾ ਢੰਗ ਹੈ, ਜਿਹਦੇ ਵਿੱਚ ਕਿਤੇ ਗਲਤੀ ਦੀ ਕੋਈ ਗੁੰਜਾਇਸ਼ ਨਾ ਰਵੇ। ਤੇ 10 ਮੈਂ ਉਦਾਹਰਣ ਵੀ ਲਏ ਨੇ ਸਵਾਲ ਬਣਾ ਕੇ ਛੋਟੇ ਜਿਹੇ, ਤਾਂ ਕਿ ਤੁਹਾਨੂੰ ਗੱਲ ਚੰਗੀ ਤਰ੍ਹਾਂ ਸਮਝ ਆ ਜਾਏ। ਸੋ ਤੁਸੀਂ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਤੇ ਜਿਹੜੇ ਮੈਂ 10 ਉਦਾਹਰਣ ਤੁਹਾਡੇ ਲਈ ਤਿਆਰ ਕੀਤੇ ਨੇ, ਉਹ ਸਾਰੇ ਦੇ ਸਾਰੇ ਆਪਣੀ ਨੋਟ ਵਿੱਚ ਪੱਕੇ ਤੌਰ ਤੇ ਤੁਸੀਂ ਉਤਾਰ ਲਵੋ, ਤਾਂ ਕਿ ਵੀਡੀਓ ਤੁਹਾਨੂੰ ਵਾਰ-ਵਾਰ ਨਾ ਦੇਖਣਾ ਪਵੇ। ਤੇ ਫਿਰ ਤੁਸੀਂ ਜਿਹੜੇ ਹੋਰ ਸਵਾਲ ਨੇ ਆਪਣੇ ਵੱਲੋਂ ਤਿਆਰ ਕਰਕੇ ਉਹਨਾਂ ਦਾ ਅਭਿਆਸ ਕਰੋ। ਆਓ ਦੇਖੀਏ ਬੱਚਿਓ ਹੁਣ ਅਸੀਂ ਕਿੱਦਾਂ ਕਰਦੇ ਹਾਂ ਇਹਨੂੰ। ਸੋ ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਇੰਗਲਿਸ਼ ਦੀਆਂ, ਮੈਥ ਦੀਆਂ ਤੇ ਵਿਗਿਆਨ ਦੀਆਂ ਅਲੱਗ-ਅਲੱਗ ਜਮਾਤਾਂ ਦੀਆਂ ਪਲੇਲਿਸਟਾਂ ਹਨ। ਬਸ ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸਕਰੋਲ ਕਰੋ ਤੇ ਪੰਜਵੀਂ ਤੋਂ ਲੈ ਕੇ 12ਵੀਂ ਤੱਕ ਤੁਹਾਨੂੰ ਅੰਗਰੇਜ਼ੀ ਦਾ ਕੰਮ ਕੀਤਾ ਮਿਲ ਜਾਏਗਾ। 8ਵੀਂ ਤੋਂ ਲੈ ਕੇ 10ਵੀਂ ਤੱਕ ਸਾਇੰਸ ਕੰਮ ਹਾਲੇ ਚਾਲੂ ਹੈ, ਇਹਦਾ ਚੱਲਦਾ ਪਿਆ। ਤੇ 7ਵੀਂ ਦੀ ਵਿਗਿਆਨ ਸ਼ੁਰੂ ਕਰ ਦਿੱਤੀ ਹੈ ਪੰਜਾਬੀ ਦੇ ਵਿੱਚ। ਤੇ ਗਣਿਤ ਅਤੇ ਮੈਥ Punjabi ਅੰਗਰੇਜ਼ੀ ਮੀਡੀਅਮ 6ਵੀਂ ਤੋਂ ਲੈ ਕੇ 10ਵੀਂ ਤੱਕ, ਤੇ ਐਬਰੀਵੇਸ਼ਨਸ ਜਨਰਲ ਨੌਲੇਜ ਵਧਾਉਣ ਲਈ ਅਲੱਗ-ਅਲੱਗ ਵਿਸ਼ਿਆਂ ਦੀ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ, ਵਿਸਤ੍ਰਿਤ ਕਰਕੇ ਸਮਝਾਇਆ ਗਿਆ। ਸੋ ਤੁਸੀਂ ਉਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਵੀ ਆਪਣੀ ਲੋੜ ਦੇ ਮੁਤਾਬਕ ਲਿਖੋ। ਹੁਣ ਦੇਖੋ ਬੱਚਿਓ, ਮੈਗਾ, ਮੈਗਾ MEGA, ਇਹਨੂੰ ਅਸੀਂ ਵੱਡੇ ਐਮ ਦੇ ਨਾਲ ਇਹਦਾ ਸੰਕੇਤ ਹੈਗਾ ਤੇ ਇਹਦਾ ਮਤਲਬ 10 ਲੱਖ। ਇਹਦੇ ਵਿੱਚ ਅਸੀਂ ਨਹੀਂ ਕਰਾਂਗੇ, ਵੈਸੇ ਇਹ ਵੱਡੀ ਜਮਾਤਾਂ ਲਈ ਹੈ, ਪਰ ਤੁਸੀਂ ਆਪਣੇ ਨੌਲੇਜ ਲਈ ਇਹ ਧਿਆਨ 'ਚ ਰੱਖੋ। ਮੈਗਾ ਮਤਲਬ ਕਿ 10 ਲੱਖ। kilo, ਇਹਦਾ ਜੋ ਨਿਸ਼ਾਨ ਹੈ ਉਹ ਹੈ ਕੇ, ਠੀਕ ਹੈ, ਛੋਟਾ ਕੇ, ਤੇ ਇਹਦਾ ਮਤਲਬ ਹੈ 1000। ਇਹਦਾ ਮਤਲਬ ਇਹ ਹੈ ਕਿ ਜਿੱਥੇ ਕੇ ਹੈਗਾ ਉੱਥੇ ਤੁਸੀਂ 1000 ਲਿਖ ਸਕਦੇ ਹੋ ਤੇ ਜਿੱਥੇ 1000 ਹੈਗਾ ਉੱਥੇ ਕੇ ਲਿਖ ਸਕਦੇ ਹੋ, ਇਹਦਾ ਇਹ ਮਤਲਬ ਹੈ, ਠੀਕ ਹੈ। ਤੇ ਇਸੇ ਤਰ੍ਹਾਂ hecto, hecto ਦਾ ਸਿੰਬਲ ਹੈਗਾ, ਸੰਕੇਤ ਹੈਗਾ ਐਚ, ਤੇ ਇਹਦਾ ਮਤਲਬ ਹੈ 100। ਭਾਵ 100 ਦੀ ਜਗ੍ਹਾ ਤੁਸੀਂ ਐਚ ਲਿਖ ਸਕਦੇ ਹੋ ਤੇ ਐਚ ਦੀ ਜਗ੍ਹਾ 100 ਲਿਖ ਸਕਦੇ ਹੋ, ਜਿੱਥੇ ਰਾਸ਼ੀਆਂ ਦੀ ਗੱਲ ਹੁੰਦੀ ਹੈ। hecto ਵੈਸੇ ਪ੍ਰੈਸ਼ਰ ਵਿੱਚ ਵਰਤਿਆ ਜਾਂਦਾ, ਵੱਡੀ ਕਲਾਸਾਂ ਵਿੱਚ ਜ਼ਿਆਦਾ ਵਰਤਿਆ ਨਹੀਂ ਜਾਂਦਾ, ਪਰ ਸਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ। ਇੱਕ ਹੈਗਾ deca, deca ਨੂੰ DA ਕਰਕੇ ਲਿਖਦੇ ਨੇ, DA, ਤੇ deca ਬਰਾਬਰ ਹੁੰਦਾ 10। ਜਿੱਥੇ 10 ਹੈ ਉੱਥੇ deca DA ਲਿਖਿਆ ਜਾ ਸਕਦਾ, ਜਿੱਥੇ DA ਉੱਥੇ 10 ਲਿਖਿਆ ਜਾ ਸਕਦਾ ਹੈ, ਬਰਾਬਰ ਨੇ ਦੋਨੋਂ। ਤੇ ਮਾਈਕਰੋ, ਹੁਣ ਇਹਦਾ ਆ ਗਿਆ ਪੁੱਠਾ ਉਲਟ ਕਰਮ, ਜਿਹੜੇ ਉੱਪਰ ਅਸੀਂ ਪੜ੍ਹੇ ਨੇ, ਇਹ 10 ਲੱਖ ਹੈ ਤੇ ਇਹ ਬਣ ਜਾਏਗਾ 1/10 ਲੱਖ। ਮਾਈਕਰੋ ਹੁੰਦਾ ਹੈ 10 ਲੱਖਵਾਂ ਹਿੱਸਾ, ਭਾਵ ਕਿਸੇ ਚੀਜ਼ ਦੇ 10 ਲੱਖ ਹਿੱਸੇ ਕਰ ਦੋ ਤੇ ਇੱਕ ਹਿੱਸਾ ਬਣਦਾ ਮਾਈਕਰੋ। ਤੇ ਉਹਦਾ ਸੰਕੇਤ ਬੱਚਿਓ ਇੱਦਾਂ ਹੁੰਦਾ, ਯੂ ਪਾ ਕੇ ਤੇ ਥੱਲੇ ਇਹਦੀ ਨਾ ਇਹ ਪੂੰਛ ਜਿਹੀ ਲਮਕਾ ਦੇਣੀ ਹੈ, ਇਹਨੂੰ ਮਾਈਕਰੋ, ਠੀਕ ਹੈ। ਇਹ ਗ੍ਰੀਕ ਲੈਟਰ ਹੈਗਾ, ਮਿਊ ਕਹਿੰਦੇ ਨੇ, ਮਿਊ, ਸੋ ਮਾਈਕਰੋ, ਠੀਕ ਹੈ। 1/10 ਲੱਖ ਭਾਵ ਬਰਾਬਰ 0.000001, ਠੀਕ ਹੈ। ਫਿਰ milli, milli ਨੂੰ ਛੋਟੇ ਐਮ ਕਰਕੇ ਲਿਖਿਆ ਜਾਂਦਾ ਹੈ, ਮੈਗਾ ਨੂੰ ਵੱਡਾ ਐਮ ਕਰਕੇ ਲਿਖਿਆ ਜਾਂਦਾ। ਸੋ milli ਐਮ 1/1000 ਬਰਾਬਰ 0.001। ਇਹ ਤੁਹਾਨੂੰ ਚੀਜ਼ਾਂ, ਇਹ ਚਾਰਟ ਪੂਰਾ ਲਿਖ ਕੇ ਕੰਧ ਤੇ ਲਾ ਲਓ ਤੇ ਇਹਨੂੰ ਦੇਖਦੇ ਜਾਓ ਰੋਜ਼ ਤੇ ਤੁਹਾਡੇ ਦਿਮਾਗ 'ਚ ਪੱਕਾ ਬਹਿ ਜਾਏਗਾ। centi, ਸੀ ਤੋਂ 100, 100ਵਾਂ ਹਿੱਸਾ ਯਾਦ ਰੱਖੋ, ਸੱਸੇ ਤੋਂ 100ਵਾਂ ਤੇ ਸੱਸੇ ਤੋਂ ਸੀ, centi, ਸੱਸੇ ਤੋਂ centi ਤੇ centi ਤੋਂ ਮਤਲਬ ਕਿ ਸੱਸੇ ਤੋਂ 100ਵਾਂ ਹਿੱਸਾ, 1/100, ਸੋ 0.01। ਫਿਰ ਹੈਗਾ deci, deci ਦੱਦੇ ਤੋਂ ਦਸਵਾਂ, ਦੱਦੇ ਤੋਂ deci, ਸੋ ਇਹਨੂੰ ਡੀ ਕਰਕੇ ਲਿਖਦੇ ਹਾਂ, 1/10 ਬਰਾਬਰ 0.1। ਭਾਵ ਜਿੱਥੇ 0.1 ਹੈ ਉੱਥੇ ਡੀ ਲਿਖਿਆ ਜਾ ਸਕਦਾ ਹੈ, ਜਿੱਥੇ 0.01 ਹੈਗਾ ਉੱਥੇ ਸੀ ਲਿਖਿਆ ਜਾ ਸਕਦਾ ਹੈ, ਜਿੱਥੇ ਐਮ ਹੈਗਾ ਛੋਟਾ ਉੱਥੇ 0.01001 ਲਿਖਿਆ ਜਾ ਸਕਦਾ ਹੈ ਤੇ ਜਿੱਥੇ 0.001 ਹੈ ਉੱਥੇ ਐਮ ਲਿਖਿਆ ਜਾ ਸਕਦਾ। ਇਹ ਤੇ ਹੈਗੀ ਬੜੀ ਮੁੱਢਲੀ ਗੱਲ। ਹੁਣ ਇਸ ਚੀਜ਼ ਨੂੰ ਹੋਰ ਸਮਝੀਏ ਅੱਗੇ। ਇਹ ਦੇਖੋ, ਮਾਈਕਰੋ ਅਸੀਂ ਕਿਹਾ ਕਿ 1/10 ਲੱਖ, ਤੇ ਮੈਂ ਜੇ ਬੱਚੋ ਤਿਰਛਾ ਗੁਣਨਫਲ ਕਰਾਂ, ਕ੍ਰਾਸ ਮਲਟੀਪਲੀਕੇਸ਼ਨ, ਇਹਨੂੰ ਮੈਂ ਇਦਾਂ ਗੁਣਾ ਕਰ ਦਿੱਤਾ, ਇਹਦਾ ਮਤਲਬ ਕੀ ਹੈ? 10 ਲੱਖ ਮਾਈਕਰੋ ਬਰਾਬਰ, ਇਹ ਸੰਕੇਤ ਆ ਗਿਆ ਮਾਈਕਰੋ ਦਾ, ਬਰਾਬਰ 1, ਇਹ ਹੈ ਨਾ। ਤੇ ਇਹਦੇ ਹਰ ਨੂੰ ਮੈਂ ਇੰਨਾ ਗੁਣਾ ਕਰ ਦਿੱਤਾ, ਇਹਨੂੰ ਕਹਿੰਦੇ ਨੇ ਤਿਰਛਾ ਗੁਣਨਫਲ। ਇਹਦਾ ਮਤਲਬ ਇਹ ਹੋਇਆ 10 ਲੱਖ ਮਾਈਕਰੋ ਬਰਾਬਰ 1, ਭਾਵ ਇੱਕ ਨੂੰ ਜੇ ਮੈਂ ਇੱਕ ਦੀ ਥਾਂ 10 ਲੱਖ ਮਾਈਕਰੋ ਲਿਖਾਂ, ਉਹਦੇ ਨਾਲ ਕੋਈ ਫਰਕ ਨਹੀਂ ਪਏਗਾ, ਕਿਉਂਕਿ ਇੱਕ ਨੂੰ ਜਿੰਨਾ ਮਰਜ਼ੀ ਗੁਣਾ ਕਰ ਦਿਓ ਉਹਦੇ ਮੁੱਲ ਵਿੱਚ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਇਸੇ ਤਰ੍ਹਾਂ milli ਬਰਾਬਰ ਹੁੰਦਾ 1/1000, ਅਸੀਂ ਦੇਖਿਆ, ਤਿਰਛਾ ਗੁਣਨਫਲ ਕੀਤਾ, ਇਹਦਾ ਮਤਲਬ ਕੀ ਹੋ ਗਿਆ? 1000 milli ਕਿਹਦੇ ਬਰਾਬਰ ਹੋ ਗਿਆ? 1000 ਐਮ ਬਰਾਬਰ 1। ਇਹ ਮੈਂ ਲਾਲ ਕਰ ਦਿੱਤਾ। ਇਹ ਗੱਲਾਂ ਨੂੰ ਚੰਗੀ ਤਰ੍ਹਾਂ ਤੁਸੀਂ ਨੋਟ ਕਰ ਲਓ, ਇੱਕ ਥਾਂ ਤੇ ਲਿਖ ਲਵੋ। 1000 ਐਮ ਬਰਾਬਰ 1। centi ਬਰਾਬਰ 1/100 ਹੁੰਦਾ ਹੈ। ਤਿਰਛਾ ਗੁਣਨਫਲ ਕੀਤਾ ਤੇ ਬਣਿਆ 100 centi, 100 centi ਮੈਨੇ 100 ਸੀ ਬਰਾਬਰ 1। ਇਹ ਸਾਰੀ ਚੀਜ਼ਾਂ ਦੀ ਵਰਤੋਂ ਜਿਹੜਾ ਮੈਂ ਲਾਲ ਕਰ ਦਿੱਤੇ ਨੇ, ਇਹਨਾਂ ਨੂੰ ਤੁਸੀਂ ਲਿਖ ਲਓ, ਇਹ ਸਾਰੇ ਵਰਤਾਂਗੇ। ਤੇ ਬੱਚਿਓ, ਜੇ ਤੁਸੀਂ ਇਹ ਚੀਜ਼ ਸਿੱਖ ਲਈ ਤੇ ਵੱਡੀਆਂ ਜਮਾਤਾਂ ਤੱਕ ਵੀ ਤੁਹਾਡੇ ਇਹ ਹਮੇਸ਼ਾ ਕੰਮ ਆਉਣਗੀਆਂ। ਇੱਕ ਰਾਸ਼ੀ ਨੂੰ ਇੱਕ ਇਕਾਈ ਚੋਂ ਦੂਜੀ ਇਕਾਈ ਵਿੱਚ ਬਦਲਣ ਲੱਗੇ ਤੁਹਾਡੇ ਕੋਲ ਕੋਈ ਗਲਤੀ ਨਹੀਂ ਹੋਏਗੀ, ਠੀਕ ਹੈ। deci ਬਰਾਬਰ 1/10, ਸੋ ਤਿਰਛਾ ਗੁਣਨਫਲ ਕੀਤਾ ਤੇ ਬਣ ਗਿਆ 10 deci, 10 deci ਭਾਵ 10 ਡੀ ਬਰਾਬਰ 1, ਠੀਕ ਹੈ। ਹੋਰ ਦੇਖੀਏ ਦੂਜੀਆਂ ਚੀਜ਼ਾਂ, ਮੈਗਾ ਆ ਗਿਆ। ਹੁਣ ਮੈਗਾ ਜਿਹੜਾ ਹੈ ਬੱਚਿਓ, ਉਹ 10 ਲੱਖ ਦੇ ਬਰਾਬਰ ਹੈ। ਤੇ ਮੈਂ ਕੀ ਕੀਤਾ, ਮੈਗਾ ਨੂੰ ਇੱਧਰ ਰਹਿਣ ਦਿੱਤਾ ਤੇ 10 ਲੱਖ ਨੂੰ ਇਹਦੇ ਥੱਲੇ ਲੈ ਆਂਦਾ।
ਤੇ ਸੱਜੇ ਪਾਸੇ ਇਕੱਲਾ 1 ਰਹਿ ਜਾਏਗਾ। ਇਹਦਾ ਮਤਲਬ ਮੈਗਾ ਬਟਾ 10 ਲੱਖ ਬਰਾਬਰ M ਬਟਾ 10 ਲੱਖ ਬਰਾਬਰ 1। ਤੇ ਹੁਣ ਜਿੱਲੇ 1 ਬਟਾ 10 ਲੱਖ ਹੋਏਗਾ ਤੇ ਕੀ ਹੋ ਜਾਏਗਾ? 0.000001 M ਬਰਾਬਰ 1। ਇਹ ਗੱਲ ਯਾਦ ਰੱਖੋ, ਚੰਗੀ ਤਰ੍ਹਾਂ ਲਿਖ ਲਵੋ, ਇੱਕ ਚਾਰਟ ਬਣਾ ਲਵੋ, ਠੀਕ ਹੈ। ਹੁਣ kilo ਬਰਾਬਰ 1000, 1000 ਥੱਲੇ ਲੈਣ ਦਾ ਤੇ ਕੀ ਬਣ ਗਿਆ? kilo ਬਟਾ 1000 ਬਰਾਬਰ K ਬਟਾ 1000 ਬਰਾਬਰ 1। ਸੋ K ਬਟਾ 1000 ਕਿਹਦੇ ਬਰਾਬਰ ਹੋ ਜਾਏਗਾ? ਕਿਉਂਕਿ 1 ਬਟਾ 1000 ਹੈਗਾ, ਸੋ 0.001, ਸੋ 0.001 K ਬਰਾਬਰ 1। ਭਾਵ ਮੈਂ 1 ਦੀ ਥਾਂ 0.001 K ਲਿਖ ਸਕਦਾ ਆਪਣੀ ਲੋੜ ਦੇ ਮੁਤਾਬਕ। ਜਦੋਂ ਸਵਾਲ ਕਰਾਂਗੇ, ਤੁਹਾਨੂੰ ਸਾਰੀਆਂ ਗੱਲਾਂ ਸਮਝ ਆ ਜਾਣਗੀਆਂ ਤੇ ਅੱਜ ਤੋਂ ਬਾਅਦ ਤੁਹਾਨੂੰ ਇਕਾਈਆਂ ਦੀ ਅਦਲਾ ਬਦਲੀ ਵਿੱਚ ਕਦੀ ਕੋਈ ਭੰਬਲ ਭੂਸਾ ਨਹੀਂ ਰਹੇਗਾ, ਠੀਕ ਹੈ। ਹੋਰ ਦੇਖੀਏ hecto, ਇਹਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ। hecto deca ਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ, ਪਰ ਪ੍ਰੈਸ਼ਰ ਵਿੱਚ ਹੁੰਦੀ ਹੈ ਜਦੋਂ ਤੁਸੀਂ ਵੱਡੀ ਕਲਾਸਾਂ ਵਿੱਚ ਜਾਓਗੇ, ਜਾਂ hecto ਪਾਸਕਲ ਅਸੀਂ ਵਰਤ ਰਹੇ ਹਾਂ ਜ਼ਿਆਦਾਤਰ, ਠੀਕ ਹੈ। ਸੋ ਪਰ ਇਹ ਪਤਾ ਹੋਣਾ ਚਾਹੀਦਾ ਤੁਹਾਨੂੰ, hecto ਬਰਾਬਰ 100, ਸੋ 100 ਥੱਲੇ ਆ ਗਿਆ, ਕੀ ਬਣ ਗਿਆ? hecto ਬਟਾ 100 ਬਰਾਬਰ H ਬਟਾ 100 ਬਰਾਬਰ 1, ਕਿਉਂਕਿ ਇੱਥੇ ਇਕੱਲਾ ਜਿਹੜੇ 100 ਥੱਲੇ ਆ ਗਿਆ, ਇੱਥੇ ਇਕੱਲਾ 1 ਰਹਿ ਜਾਏਗਾ। ਭਾਵ 0.01 H ਬਰਾਬਰ 1। ਇੱਕ ਦੀ ਥਾਂ ਇਹ ਲਿਖਿਆ ਜਾ ਸਕਦਾ ਲੋੜ ਦੇ ਮੁਤਾਬਕ। ਹੁਣ ਆ ਗਿਆ deca, ਸੋ deca ਬਰਾਬਰ 10 ਹੁੰਦਾ, 10 ਥੱਲੇ ਆ ਗਿਆ। ਸੋ deca ਬਰਾਬਰ 10 ਬਰਾਬਰ DA ਬਰਾਬਰ 10 ਬਰਾਬਰ 1, ਭਾਵ 0.1 DA ਬਰਾਬਰ 1। ਹੁਣ ਇਹ ਜਿਹੜੀ ਚੀਜ਼ਾਂ ਨੇ ਬੱਚਿਓ, ਅਸੀਂ ਵਰਤਾਂਗੇ। ਆਓ ਦੇਖੀਏ ਹੁਣ। ਹੁਣ ਇਹ ਚੀਜ਼ ਥੋੜ੍ਹੀ ਸਮਝ ਲਈਏ ਕਿ ਲੰਬਾਈ ਦੀ ਮੁੱਢਲੀ ਇਕਾਈ ਕਿਹੜੀ? ਮੁੱਢਲੀ ਇਕਾਈ ਮੀਟਰ ਹੈ। ਮੁੱਢਲੀ ਇਕਾਈ ਮੀਟਰ, ਇਹਨੂੰ ਇਹ ਛੋਟਾ ਵੱਡਾ ਕੀਤਾ ਜਾਂਦਾ, ਡੈਸੀਮੀਟਰ, ਮਿਲੀਮੀਟਰ, ਕਿਲੋਮੀਟਰ, ਹੈ ਨਾ। ਭਾਰ ਦੀ ਮੁੱਢਲੀ ਇਕਾਈ ਕਿਹੜੀ ਹੈ? ਗ੍ਰਾਮ। ਇਹਨੂੰ ਇਹ ਵੱਡਾ ਛੋਟਾ ਕੀਤਾ ਜਾਂਦਾ ਹੈ। ਸਮਰੱਥਾ ਦੀ ਮੁੱਢਲੀ ਇਕਾਈ ਕਿਹੜੀ ਹੈ? ਲੀਟਰ, ਠੀਕ ਹੈ। ਇਹ ਮੁੱਢਲੀ ਇਕਾਈਆਂ ਦਾ ਸਾਨੂੰ ਪਤਾ ਹੋਣਾ ਚਾਹੀਦਾ। ਹੁਣ ਲੰਬਾਈ ਦੀ ਵੱਡੀ ਇਕਾਈ ਕਿਹੜੀ? ਕਿਲੋਮੀਟਰ। ਦੂਰੀਆਂ ਜਿਹੜੀਆਂ ਨੇ ਵੱਡੀਆਂ, ਅਸੀਂ ਕਿਲੋਮੀਟਰ 'ਚ ਨਾਪਦੇ ਹਾਂ ਤੇ kilo ਮੈਨੇ ਕੀ ਹੁੰਦਾ ਬੱਚਿਓ? 1000, ਸੋ 1000 ਮੀਟਰ, ਠੀਕ ਹੈ। ਸੌਖਾ ਜਿਹਾ ਸਿਸਟਮ। ਲੰਬਾਈ ਦੀ ਆਮ ਇਕਾਈ ਕਿਹੜੀ ਹੈ? ਜਿਹੜੀ ਅਸੀਂ ਕੋਈ ਕੱਪੜੇ ਦੀ ਲੰਬਾਈ ਨਾਪਣੀ ਹੈ, ਕੋਈ ਮੇਜ਼ ਦੀ ਲੰਬਾਈ ਨਾਪਣੀ ਹੈ ਜਾਂ ਕੋਈ ਹੋਰ ਚੀਜ਼ਾਂ, ਉਹ ਅਸੀਂ ਵਰਤਦੇ ਹਾਂ ਸੈਂਟੀਮੀਟਰ। ਤੇ centi ਕਿਹਦੇ ਬਰਾਬਰ ਹੁੰਦਾ? 0.01। ਸੋ 0.01 ਮੀਟਰ ਹੋ ਗਿਆ। ਮੀਟਰ ਰਹਿਣ ਦਿੱਤਾ, centi ਦੀ ਜਗ੍ਹਾ 0.01 ਲਿਖ ਦਿੱਤਾ। ਲੰਬਾਈ ਦੀ ਛੋਟੀ ਇਕਾਈ ਮਿਲੀਮੀਟਰ, ਹੋਰ ਵੀ ਛੋਟੀ ਕਰਨੀ ਹੈ ਤੇ milli ਮੈਨੇ ਕੀ ਹੁੰਦਾ? 0.001 ਮੀਟਰ ਆ ਗਿਆ। ਭਾਰ ਦੀ ਵੱਡੀ ਇਕਾਈ ਕਿਲੋਗ੍ਰਾਮ, ਭਾਵ 1000 ਕਿਲੋਗ੍ਰਾਮ। ਭਾਰ ਦੀ ਛੋਟੀ ਇਕਾਈ ਮਿਲੀਮੀਟਰ, ਭਾਵ 0.001 ਗ੍ਰਾਮ। ਤੇ ਸਮਰੱਥਾ ਦੀ ਛੋਟੀ ਇਕਾਈ ਮਿਲੀਲੀਟਰ, ਭਾਵ 0.001 ਲੀਟਰ। ਇਹ ਤੇ ਬੱਚਿਓ ਬੜਾ ਬੇਸਿਕ ਜਿਹਾ ਸੀਗਾ। ਹੁਣ ਅਸੀਂ ਕਰਦੇ ਹਾਂ 10 ਸਵਾਲ, ਜਿਹਦੇ ਵਿੱਚ ਇਕਾਈ, ਇੱਕ ਇਕਾਈ ਤੋਂ ਦੂਜੀ ਇਕਾਈ ਵਾਲੇ ਪਾਸੇ ਜਾਵਾਂਗੇ, ਠੀਕ ਹੈ। ਪਹਿਲਾਂ ਤੇ ਬੱਚਿਓ ਅਸੀਂ ਕਰਾਂਗੇ ਜਿੱਦਾਂ ਮੁੱਢਲੀ ਇਕਾਈ ਤੋਂ ਵੱਡੀ ਜਾਂ ਛੋਟੀ ਇਕਾਈ, ਜਾਂ ਛੋਟੀ ਜਾਂ ਵੱਡੀ ਇਕਾਈ ਤੋਂ ਮੁੱਢਲੀ ਇਕਾਈ, ਠੀਕ ਹੈ। ਪਹਿਲੇ ਉਹ ਕਰਦੇ ਹਾਂ, ਉਹ ਸੌਖੇ ਰਹਿਣਗੇ। ਹੁਣ ਦੇਖੋ ਕਿੱਦਾਂ ਕਰਨਾ ਹੈ ਇਹਦੇ ਵਿੱਚ। ਕਹਿੰਦੇ 15 ਕਿਲੋਮੀਟਰ ਨੂੰ ਮੀਟਰ ਵਿੱਚ ਬਦਲੋ। ਹੁਣ ਕਹਿੰਦੇ ਮੀਟਰ ਵਿੱਚ ਬਦਲੋ, ਭਾਵ ਜਿਹੜਾ kilo ਹੈਗਾ ਉਹ ਮੈਨੂੰ ਨਹੀਂ ਚਾਹੀਦਾ, kilo ਮੈਂ ਚੱਕ ਦੇਣਾ। ਤੇ ਬੱਚਿਓ kilo ਕਿਹਦੇ ਬਰਾਬਰ ਹੁੰਦਾ? 1000। ਇਹਦਾ ਮਤਲਬ ਇਹ ਹੋਇਆ ਜਿੱਥੇ ਕੱਕੇ ਨੂੰ ਸਿਹਾਰੀ kilo ਹੈਗਾ ਉਹਦੀ ਥਾਂ ਮੈਂ 1000 ਲਿਖ ਸਕਦਾ। ਸੋ 15 ਗੁਣਾ 1000 ਤੇ ਇਕੱਲਾ ਮੀਟਰ ਰਹਿ ਗਿਆ, ਜਿਹੜੀ ਗੱਲ ਸਮਝਾਈ ਤੁਹਾਨੂੰ। ਤੇ ਦੋਨਾਂ ਨੂੰ ਗੁਣਾ ਕਰਤਾ ਕਿੰਨਾ ਬਣਿਆ? 15,000। ਸੋ 15,000 ਮੀਟਰ, ਇਹ ਆ ਗਿਆ ਸਾਡਾ ਜਵਾਬ। ਇਹ ਬੜੇ ਸੌਖੇ ਵਾਲੇ ਢੰਗ ਨੇ, ਪਹਿਲੇ ਅਸੀਂ ਅਭਿਆਸ ਲਈ ਕਰਦੇ ਪਏ ਹਾਂ। ਹੁਣ ਪੁੱਠਾ ਕਰਦੇ ਹਾਂ, 1375 ਮੀਟਰ ਨੂੰ ਕਿਲੋਮੀਟਰ ਵਿੱਚ ਬਦਲੋ। ਹੁਣ ਬੱਚਿਓ ਇੱਥੇ ਮੀਟਰ ਹੈਗਾ ਤੇ ਕਿਲੋਮੀਟਰ ਮੈਂ ਲੈ ਕੇ ਆਉਣਾ, ਬੜੀ ਬਾਹਰੋਂ ਦੀ ਲਿਆਉਣਾ ਕਿਲੋਮੀਟਰ। ਤੇ ਮੈਂ ਫਿਰ ਇਹਦਾ ਤਰੀਕਾ ਕੀ ਹੈਗਾ, ਪਹਿਲਾਂ ਤੁਸੀਂ ਇੱਦਾਂ ਕਰਨਾ, ਜਿਹੜੇ ਅਭਿਆਸ ਹੋ ਜਾਏਗਾ ਫਿਰ ਤੁਸੀਂ ਇਹ ਕੰਮ ਦਿਮਾਗ ਵਿੱਚ ਕਰਨਾ, ਇਹ ਵਾਲਾ ਪੜਾਅ ਦਿਮਾਗ ਵਿੱਚ ਚੱਲੇਗਾ। ਤਾਂ 1375 ਨੂੰ ਮੈਂ ਲਿਖਾਂਗਾ 1375 ਗੁਣਾ 1 ਮੀਟਰ, 1375 ਮੀਟਰ ਨੂੰ ਮੈਂ ਲਿਖਾਂਗਾ 1375 ਗੁਣਾ 1 ਮੀਟਰ। ਹੁਣ ਮੈਂ ਜਿਹੜੀ ਤੁਹਾਨੂੰ ਸੂਚੀ ਬਣਾ ਕੇ ਦਿੱਤੀ ਸੀਗੀ ਵੀ ਇੱਕ ਕਿਹਦੇ ਕਿਹਦੇ ਬਰਾਬਰ ਹੁੰਦਾ ਹੈ, ਤੇ ਉਹ 'ਚ ਇੱਕ ਇਹ ਵੀ ਸੀਗਾ ਤੇ ਮੈਨੂੰ kilo ਚਾਹੀਦਾ, ਮੈਂ ਕਿਹਾ ਲੋੜ ਦੇ ਮੁਤਾਬਕ hecto ਚਾਹੀਦਾ, deci ਚਾਹੀਦਾ, ਮਾਈਕਰੋ ਚਾਹੀਦਾ, ਮੈਗਾ ਚਾਹੀਦਾ, ਹੈ ਨਾ। ਤੇ ਮੈਨੂੰ kilo ਚਾਹੀਦਾ, ਤੇ kilo ਕਿੰਨੇ kilo ਇੱਕ ਦੇ ਬਰਾਬਰ ਹੁੰਦਾ ਹੈ? 0.001 kilo ਇੱਕ ਦੇ ਬਰਾਬਰ ਹੁੰਦਾ ਹੈ। ਤੇ ਇਹਦਾ ਮਤਲਬ ਕਿ ਮੈਂ ਇੱਕ ਦੀ ਥਾਂ ਲਿਖਾਂਗਾ 0.001 kilo. ਬਸ। ਹੁਣ ਇਹ ਜਿਹੜੇ ਦੋ ਸੰਖਿਆਵਾਂ ਨੇ ਇਹਨੂੰ ਸਰਲ ਕਰ ਦਾਂਗੇ। ਸੋ ਜਿਹੜੇ 1 2 3, ਕਿਉਂਕਿ ਇੱਕ ਹੈਗਾ, ਇੱਕ ਨਾਲ ਗੁਣਾ 1 2 3, ਸੋ 1 2 3 1.375, 1.375 ਕਿਲੋਮੀਟਰ ਆ ਗਿਆ ਮੇਰਾ ਜਵਾਬ, ਕੋਈ ਭੰਬਲ ਭੂਸਾ ਨਹੀਂ। ਹੁਣ 13 ਕਿਲੋਗ੍ਰਾਮ ਨੂੰ ਗ੍ਰਾਮ ਵਿੱਚ ਬਦਲੋ, ਇਹ ਤੇ ਸੌਖਾ ਹੀ ਹੈ, ਮੈਨੂੰ ਗ੍ਰਾਮ ਚਾਹੀਦਾ, kilo ਨਹੀਂ ਚਾਹੀਦਾ। ਸੋ kilo ਦੀ ਥਾਂ ਮੈਂ 1000 ਲਿਖ ਦਾਂਗਾ, 13 ਗੁਣਾ 1000 ਗ੍ਰਾਮ ਬਰਾਬਰ 13,000 ਗ੍ਰਾਮ, ਬੜਾ ਮੁੱਢਲਾ ਜਿਹਾ। ਇਹਨੂੰ ਹੋਰ ਦੇਖੀਏ ਸਿੰਪਲ। ਹੁਣ 33 ਗ੍ਰਾਮ ਨੂੰ ਕਿਲੋਗ੍ਰਾਮ 'ਚ ਬਦਲਣਾ, ਸੋ ਕੀ ਕਰਾਂਗੇ, kilo ਮੈਨੂੰ ਬਾਹਰੋਂ ਚਾਹੀਦਾ ਵਾਧੂ, ਤੇ ਕੀ ਕਰਾਂਗਾ 33 ਗੁਣਾ 1 ਗ੍ਰਾਮ ਲਿਖ ਲਾਂਗਾ, 33 ਗ੍ਰਾਮ ਨੂੰ 33 ਗੁਣਾ 1 ਗ੍ਰਾਮ, ਤੇ 1 kilo ਕਿੱਥੋਂ ਲਏਗਾ ਮੈਨੂੰ, ਕਿੱਥੋਂ ਮਿਲੇਗਾ? ਇੱਥੋਂ ਦੀ 1 ਬਰਾਬਰ 0.001 kilo, ਜਿਹੜੀ ਮੈਂ ਤੁਹਾਨੂੰ ਸ਼ੁਰੂਆਤ ਵਿੱਚ ਸਮਝਾਈ ਹੈ ਗੱਲ। ਸੋ ਮੈਂ ਇੱਕ ਦੀ ਥਾਂ ਲਿਖਾਂਗਾ 0.001 kilo. ਹੁਣ ਕਿਲੋਗ੍ਰਾਮ ਇਕੱਠਾ ਬਣ ਗਿਆ, kilo ਆ ਗਿਆ ਮੇਰੇ ਕੋਲ। ਇਹ ਦੋਨਾਂ ਨੂੰ ਮੈਂ ਸਰਲ ਕਰ ਦਾਂਗਾ। ਸੋ ਇੱਕ ਨਾਲ ਗੁਣਾ ਹੋ ਰਿਹਾ, 33 ਦਾ 33 ਰਹੇਗਾ ਤੇ ਤਿੰਨ ਦਸ਼ਮਲਵ ਨੇ, ਮਤਲਬ ਦਸ਼ਮਲਵ ਦਾ ਤਿੰਨ ਥਾਂ ਨੇ, 1 2 3, ਸੋ 1 2 ਤੇ 0 ਪਾ ਕੇ 3 ਹੋ ਜਾਏਗਾ ਤੇ 0.0, ਠੀਕ ਹੈ ਨਾ। ਸੋ 0.033 ਕਿਲੋਗ੍ਰਾਮ ਸਾਡਾ ਜਵਾਬ ਆ ਗਿਆ। ਹੁਣ ਦੇਖੀਏ ਲੀਟਰ ਨੂੰ milli ਲੀਟਰ ਵਿੱਚ ਬਦਲੋ, 0.5 ਲੀਟਰ ਨੂੰ milli ਲੀਟਰ ਵਿੱਚ ਬਦਲੋ।
ਮਤਲਬ ਕਿ ਹਾਲੇ ਤੱਕ ਤੇ ਕਿਲੋਗ੍ਰਾਮ ਅਸੀਂ ਵੱਡੇ ਛੋਟੇ ਤੋਂ ਵੱਡਾ ਕੀਤਾ, ਹੁਣ ਇਹ ਵੱਡੇ ਤੋਂ ਛੋਟਾ ਕਰਦੇ ਹਾਂ। 0.5 ਲੀਟਰ, ਕਿਉਂਕਿ milli ਜਿਹੜਾ ਵਾਧੂ ਹੈ ਉਹ ਮੈਂ ਲੈ ਕੇ ਆਉਣਾ। ਸੋ ਮੈਂ ਕੀ ਕਰਾਂਗਾ? ਗੁਣਾ 1 ਲਿਖ ਲਾਂਗਾ। ਹੁਣ milli ਕਿੰਨੇ milli ਜਿਹੜਾ ਹੈ ਇੱਕ ਦੇ ਬਰਾਬਰ ਹੁੰਦਾ ਹੈ? 1000 milli ਇੱਕ ਦੇ ਬਰਾਬਰ ਹੁੰਦਾ ਹੈ। ਭਾਵ ਮੈਂ ਇੱਕ ਦੀ ਥਾਂ ਲਿਖਾਂਗਾ 1000 milli. ਹੁਣ 1000 ਨੂੰ 0.5 ਨਾਲ ਗੁਣਾ ਕਰ ਦਾਂਗੇ ਤੇ ਬੰਦਾ 500 ਬਣ ਜਾਏਗਾ। ਸੋ 500 milli ਲੀਟਰ। ਕੋਈ ਭੰਬਲ ਭੂਸਾ ਨਹੀਂ, ਪੜਾਅ ਦਰ ਪੜਾਅ ਕਰੋ ਤੇ ਬਿਲਕੁਲ ਜਵਾਬ ਸਹੀ ਆਏਗਾ। ਹੁਣ 0.1 ਲੀਟਰ ਨੂੰ deci ਲੀਟਰ ਵਿੱਚ ਬਦਲੋ। ਬੜਾ ਮਹੱਤਵਪੂਰਨ ਹੈ ਬੱਚਿਓ ਇਹ ਵਾਲਾ, ਔਰ ਇਹਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਮੈਨੂੰ deci ਚਾਹੀਦਾ ਹੈ, ਲੀਟਰ ਹੈਗਾ ਪਹਿਲਾਂ ਹੀ। ਸੋ 0.1 ਲੀਟਰ ਨੂੰ ਲਿਖਾਂਗਾ 0.1 ਗੁਣਾ 1 ਲੀਟਰ, ਤੇ ਕਿੰਨੇ deci ਇੱਕ ਦੇ ਬਰਾਬਰ ਹੁੰਦਾ ਹੈ? ਲਓ ਜੀ, 10 deci ਇੱਕ ਦੇ ਬਰਾਬਰ ਹੁੰਦਾ ਹੈ। ਸੋ ਮੈਂ ਇੱਕ ਦੀ ਥਾਂ ਲਿਖਾਂਗਾ 10 deci, ਤੇ deci ਲੀਟਰ ਤੇ ਬਣ ਗਿਆ ਇਕੱਠਾ, ਤੇ 10 ਨੂੰ 0.1 ਨਾਲ ਗੁਣਾ ਕਰ ਦਾਂਗੇ, ਜੋ ਬਣਦਾ 1, ਭਾਵ 1 deci ਲੀਟਰ। 0.1 ਲੀਟਰ ਬਰਾਬਰ 1 deci ਲੀਟਰ। ਇਹ 6 ਸਵਾਲ ਤੇ ਬੱਚੇ ਅਸੀਂ ਉਹ ਵਾਲੇ ਕੀਤੇ ਨੇ ਜਿਹਦੇ 'ਚ ਛੋਟੀ ਜਾਂ ਵੱਡੀ ਇਕਾਈ ਨੂੰ ਅਸੀਂ ਮੁੱਢਲੀ ਇਕਾਈ 'ਚ ਬਦਲਿਆ ਜਾਂ ਮੁੱਢਲੀ ਇਕਾਈ ਤੋਂ ਅਸੀਂ ਛੋਟੀ ਜਾਂ ਵੱਡੀ ਇਕਾਈ ਵਿੱਚ ਗਏ ਹਾਂ। ਹੁਣ ਬੱਚਿਓ ਥੋੜ੍ਹਾ ਔਖੇ ਸਵਾਲ ਕਰਾਂਗੇ 4। ਉਹ 'ਚ ਕੀ ਹੈ? ਛੋਟੀ ਜਾਂ ਵੱਡੀ ਤੋਂ ਛੋਟੀ ਤੋਂ ਵੱਡੀ ਜਾਣਾ ਹੈ, ਮਤਲਬ ਕਿ ਮੁੱਢਲੀ ਇਕਾਈ ਵਿੱਚ ਨਹੀਂ ਰਹੇਗੀ। ਸੋ ਇੱਕ ਪੜਾਅ ਹੋਰ ਆ ਜਾਏਗਾ। ਇਹ ਦੇਖੋ, ਜਿਹੜੇ ਉਹਦੇ ਵਿੱਚ ਜ਼ਿਆਦਾ ਗੜਬੜ ਹੁੰਦੀ ਹੈ। ਇਹ ਦੇਖੋ ਉਹ ਕਿਹੜੀ ਹੈ। ਹੁਣ 13 ਮਿਲੀਮੀਟਰ ਨੂੰ ਸੈਂਟੀਮੀਟਰ 'ਚ ਬਦਲਣਾ ਹੈ, ਮਤਲਬ 13 ਮਿਲੀਮੀਟਰ ਨੂੰ ਮੀਟਰ ਨਹੀਂ ਕਰਨਾ। ਮਿਲੀਮੀਟਰ ਛੋਟੀ ਇਕਾਈ ਹੈ ਤੇ ਸੈਂਟੀਮੀਟਰ ਵੀ ਉਹਦੀ ਬਦਲਵੀਂ ਇਕਾਈ ਹੈ, ਦੂਜੀ ਇਕਾਈ ਹੈਗੀ ਹੈ, ਤੇ ਇਹ ਦੋ ਪੜਾਵਾਂ ਵਿੱਚ ਹੋਏਗਾ। ਇਹਦਾ ਮਤਲਬ ਇਹ ਹੈ ਕਿ ਮੈਨੂੰ ਮਿਲੀਮੀਟਰ ਹਟਾਉਣਾ ਹੈ, ਇਹ milli ਹਟਾਉਣਾ ਹੈ ਤੇ centi ਲੈ ਕੇ ਆਉਣਾ ਹੈ। ਸੋ ਦੋ ਸਵਾਲ ਹੋ ਜਾਣਗੇ। ਪਹਿਲੇ ਮੈਂ milli ਹਟਾਵਾਂਗਾ, ਫਿਰ ਮੈਂ centi ਲੈ ਕੇ ਆਵਾਂਗਾ। ਹੁਣ milli ਕਿਹਦੇ ਬਰਾਬਰ ਹੁੰਦਾ ਹੈ? 0.001। ਸੋ ਪਹਿਲੇ ਤੇ milli ਹਟਾ ਦਾਂਗੇ, 13 ਗੁਣਾ 0.001 ਇਕੱਲਾ ਮੀਟਰ ਰਹਿ ਗਿਆ, ਤੇ ਕਿੰਨਾ ਬਣਿਆ ਜਦੋਂ ਗੁਣਾ ਕੀਤਾ? 0.013 ਮੀਟਰ ਬਣ ਗਿਆ, ਕਿਉਂਕਿ 1 milli 0.001 ਦੇ ਬਰਾਬਰ ਹੁੰਦਾ ਹੈ। ਹੁਣ ਮੈਨੂੰ centi ਚਾਹੀਦਾ ਹੈ, ਤੇ ਮੈਂ ਕੀ ਕਰਾਂਗਾ? ਇਹਨੂੰ 0.013 ਨੂੰ ਲਿਖਾਂਗਾ ਗੁਣਾ 1, ਤੇ centi ਕਿੰਨੇ centi ਬੱਚਿਓ ਇੱਕ ਦੇ ਬਰਾਬਰ ਹੁੰਦਾ ਹੈ? 100 centi ਇੱਕ ਦੇ ਬਰਾਬਰ ਹੁੰਦਾ ਹੈ। ਸੋ ਮੈਂ ਇੱਕ ਦੀ ਥਾਂ ਲਿਖਾਂਗਾ 100 centi, ਤੇ ਜਿਹੜੇ ਦੋਨਾਂ ਨੂੰ ਗੁਣਾ ਕਰਾਂਗਾ ਤੇ ਇਹ ਬਣ ਜਾਏਗਾ 1.3 ਸੈਂਟੀਮੀਟਰ। ਇਹ ਹੋ ਗਿਆ ਜਵਾਬ, 13 ਮਿਲੀਮੀਟਰ ਬਰਾਬਰ 1.3 ਸੈਂਟੀਮੀਟਰ, 13 ਮਿਲੀਮੀਟਰ ਬਰਾਬਰ 1.3 ਸੈਂਟੀਮੀਟਰ। ਹੁਣ ਹੋਰ ਦੇਖੋ, ਕਹਿੰਦੇ 25 ਮਿਲੀਲੀਟਰ ਨੂੰ deci ਲੀਟਰ ਵਿੱਚ ਬਦਲੋ, deci ਲੀਟਰ 'ਚ ਬਦਲਣਾ ਹੈ। ਸੋ ਪਹਿਲੇ ਮੈਂ milli ਹਟਾਵਾਂਗਾ। ਸੋ milli ਨੂੰ ਚੱਕਣ ਦਾ ਕੀ ਤਰੀਕਾ ਹੈ? milli ਦੀ ਥਾਂ 0.001 ਲਿਖਿਆ ਜਾ ਸਕਦਾ ਹੈ। ਸੋ ਮੈਂ ਲਿਖ ਦਿੱਤਾ ਜੀ, milli ਥਾਂ 0.001 ਲਿਖ ਦਿੱਤਾ, 25 ਨਾਲ ਗੁਣਾ ਕਰ ਦਿੱਤਾ। ਤੇ 25 ਨਾਲ ਗੁਣਾ ਕੀਤਾ ਤੇ ਕੀ ਬਣ ਗਿਆ? 0.025, ਕਿਉਂਕਿ 1 2 3, ਸੋ 1 2 3, 0 ਪਾ ਕੇ ਦਸ਼ਮਲਵ ਲਗਾਤਾ। 25 ਮਿਲੀਲੀਟਰ ਬਰਾਬਰ ਹੈਗਾ 0.025 ਲੀਟਰ ਦੇ। ਹੁਣ ਮੈਨੂੰ deci ਚਾਹੀਦਾ, ਤੇ ਪਹਿਲੇ ਮੈਂ ਕੀ ਕਰਾਂਗਾ, ਇਹਨੂੰ ਮੈਂ ਲਿਖਾਂਗਾ ਗੁਣਾ 1, ਗੁਣਾ 1 ਲਿਖ ਲਿਆ। ਤੇ ਬੱਚਿਓ ਕਿੰਨੇ ਡੈਸੀਆਂ ਦਾ ਇੱਕ ਬਣਦਾ? 10 ਡੈਸੀਆਂ ਦਾ ਇੱਕ ਬਣਦਾ। ਤੇ ਮੈਂ ਇੱਕ ਦੀ ਜਗ੍ਹਾ ਲਿਖਾਂਗਾ 10 deci. ਹੁਣ ਇਹ ਤੇ deci ਲੀਟਰ ਮੇਰੇ ਕੋਲ ਆ ਗਿਆ ਜੋ ਚਾਹੀਦਾ ਸੀਗਾ, ਤੇ ਇਹਨੂੰ ਮੈਂ ਨਾਲ ਗੁਣਾ ਕਰ ਦਾਂਗਾ। 0.25 ਗੁਣਾ 10 ਹੋ ਗਿਆ 2. ਇੱਥੇ ਬੱਚਿਓ ਗਲਤੀ ਹੋ ਗਈ, ਇੱਕ ਮਿੰਟ, ਇੱਥੇ ਇਹ 0.25 ਸੀਗਾ, ਜਵਾਬ ਠੀਕ ਹੈ, ਇੱਥੇ ਗਲਤੀ ਹੋ ਗਈ ਮੇਰੇ ਕੋਲੋਂ। ਇਹ ਮੈਂ ਦੁਬਾਰਾ ਲਿਖ ਦਿੰਦਾ ਬੱਚਿਓ, ਇਹ 0.025 ਹੈਗਾ, ਠੀਕ ਹੈ। ਤੇ ਇਹਨੂੰ ਜਿੱਲੇ 10 ਨਾਲ ਗੁਣਾ ਕਰਾਂਗੇ ਤੇ ਕੀ ਬਣ ਜਾਏਗਾ? 0.25, 0.25 deci ਲੀਟਰ। ਇਹ ਬੱਚਿਓ 0.25 ਹੈਗਾ, 0.025 ਹੈ ਨਾ, ਇੱਥੇ 0.025 ਲਿਖਣਾ ਸੀਗਾ, ਉਹ ਟਾਈਪਿੰਗ 'ਚ ਮਿਸਟੇਕ ਹੋ ਗਈ ਮੇਰੇ ਕੋਲੋਂ। ਹੁਣ ਵੀਡੀਓ ਸਾਰਾ ਇੰਨਾ ਵੱਡਾ ਹੋ ਗਿਆ ਤੇ ਮੈਨੂੰ ਮੁੜ ਕੇ ਕਰਨਾ ਪਏਗਾ, ਬਹੁਤ ਟਾਈਮ ਲੱਗ ਜਾਏਗਾ, ਠੀਕ ਹੈ ਨਾ। ਸੋ ਇਹਨੂੰ ਤੁਸੀਂ ਇਹ ਚੀਜ਼ ਗਲਤ ਹੈਗੀ ਹੈ, ਟਾਈਪਿੰਗ ਮਿਸਟੇਕ ਹੋਈ ਹੈ, ਹੋਰ ਕੋਈ ਗੱਲ ਨਹੀਂ ਹੈਗੀ। ਜਿਹੜੇ ਬੱਚੇ ਸਮਝਦੇ ਨੇ ਉਹ ਇਸ ਗੱਲ ਨੂੰ ਸਮਝ ਜਾਣਗੇ ਕਿ ਇਹ ਇੱਥੇ ਟਾਈਪਿੰਗ ਮਿਸਟੇਕ ਹੈ, ਕਿਉਂਕਿ ਇਸ ਪੜਾਅ ਤੋਂ ਇਸ ਪੜਾਅ 'ਤੇ ਮੈਂ 0.025 ਹੀ ਲਿਖਣਾ ਸੀ। ਇਹਨੂੰ ਜਿਹੜੇ 10 ਨਾਲ ਗੁਣਾ ਕਰਾਂਗੇ ਇਹ ਬਣੇ 0.25 deci ਲੀਟਰ। ਦੋ ਸਵਾਲ ਹੋਰ ਕਰਦੇ ਹਾਂ ਹੁਣ। ਇਹ ਦੇਖੋ, 700 ਮਿਲੀਗ੍ਰਾਮ ਨੂੰ ਹੈਕਟੋਗ੍ਰਾਮ ਵਿੱਚ ਬਦਲੋ। ਲਓ ਜੀ, ਸੋ ਪਹਿਲੇ ਹਟਾਵਾਂਗੇ milli. milli ਕਿਹਦੇ ਬਰਾਬਰ ਹੈ? 0.001 ਕਰਤਾ ਜੀ, 0.001 ਗ੍ਰਾਮ ਬਣ ਗਿਆ, ਤੇ ਇਹ ਬਣ ਗਿਆ 0.7 ਗ੍ਰਾਮ, ਕਿਉਂਕਿ 1 2 3, ਸੋ 1 2 3, 0.7 ਗ੍ਰਾਮ। ਹੁਣ hecto ਮੈਂ ਲੈ ਕੇ ਆਉਣਾ ਹੈ, ਤੇ ਕਿੰਨੇ ਹੈਕਟੋਆਂ ਦਾ ਇੱਕ ਬਣਦਾ? ਲਓ ਜੀ, 0.01 hecto ਦਾ ਇੱਕ ਬਣਦਾ। ਸੋ ਮੈਂ ਇੱਕ ਦੀ ਜਗ੍ਹਾ ਲਿਖਾਂਗਾ 0.01 hecto, ਲਿਖ ਦਿੱਤਾ ਨਾ, ਇੱਕ ਦੀ ਥਾਂ ਲਿਖ ਦਿੱਤਾ ਤੇ ਨਾਲ ਗ੍ਰਾਮ ਦੇ ਨਾਲ ਜੁੜ ਗਿਆ, ਗ੍ਰਾਮ ਪਹਿਲੇ ਹੀ ਸੀਗਾ ਇੱਥੇ। ਮੈਂ ਇੱਕ ਦੀ ਜਗ੍ਹਾ 0.01 hecto ਲਿਖਿਆ, ਤੇ ਜਿਹੜੇ ਇਹ ਦੋਨਾਂ ਨੂੰ ਗੁਣਾ ਕਰਾਂਗੇ ਤੇ ਇਹ ਬਣ ਜਾਏਗਾ 0.007 ਹੈਕਟੋਗ੍ਰਾਮ। ਇਹ ਸਾਡਾ ਆ ਗਿਆ ਜਵਾਬ। ਤੇ ਆਖਰੀ ਸਵਾਲ, 11 ਡੈਸੀਮੀਟਰ ਨੂੰ ਮਿਲੀਮੀਟਰ ਵਿੱਚ ਬਦਲੋ। ਪਹਿਲੇ ਹਟਾਵਾਂਗੇ deci, ਤੇ ਬੱਚੋ deci ਕਿਹਦੇ ਬਰਾਬਰ ਹੁੰਦਾ? 0.1। ਸੋ 11 ਗੁਣਾ 0.1, deci ਹਟ ਗਿਆ, deci ਦੀ ਜਗ੍ਹਾ 0.1 ਆ ਗਿਆ, ਮੀਟਰ ਰਹਿ ਗਿਆ ਇਕੱਲਾ। ਜਿਹੜੇ ਗੁਣਾ ਕੀਤਾ 1.1 ਮੀਟਰ। ਹੁਣ ਮੈਨੂੰ ਚਾਹੀਦਾ milli, ਠੀਕ ਹੈ ਨਾ? ਤੇ ਮੈਂ ਇਹਨੂੰ ਕੀ ਕਰਾਂਗਾ? 1.1 ਗੁਣਾ 1 ਮੀਟਰ ਲਿਖ ਦਿੱਤਾ। ਤੇ ਬੱਚਿਓ, ਕਿੰਨੇ ਮਿਲੀਲੀਟਰਾਂ ਦਾ, ਕਿੰਨੇ ਮਿਲੀਮੀਟਰ ਦਾ ਮੀਟਰ ਬਣਦਾ? ਕਿੰਨੇ milli ਇੱਕ ਦੇ ਬਰਾਬਰ ਹੁੰਦੇ ਨੇ? 1000 milli ਇੱਕ ਦੇ ਬਰਾਬਰ ਹੁੰਦੇ ਨੇ। ਸੋ ਮੈਂ ਇੱਕ ਦੀ ਥਾਂ ਲਿਖ ਦਿੱਤਾ 1000 milli. ਸੋ ਮਿਲੀਮੀਟਰ ਤੇ ਆ ਗਿਆ, ਇਹ ਮਿਲੀਮੀਟਰ ਹੈਗਾ ਨਾ, ਮਿਲੀਮੀਟਰ ਮੈਨੂੰ ਮਿਲ ਗਿਆ। ਤੇ 1000 ਨੂੰ 1.1 ਨਾਲ ਗੁਣਾ ਕਰ ਦਾਂਗੇ ਤੇ ਬਣ ਜਾਏਗਾ 1100 ਮਿਲੀਮੀਟਰ। ਸੋ ਇਹ ਸੀ ਪਿਆਰੇ ਵਿਦਿਆਰਥੀਓ ਬੜਾ ਹੀ ਮਹੱਤਵਪੂਰਨ ਵਿਸ਼ਾ, ਇਕਾਈਆਂ ਦੀ ਅਦਲਾ ਬਦਲੀ। ਬੜੇ ਵਿਸਥਾਰ ਦੇ ਨਾਲ ਮੈਂ ਤੁਹਾਨੂੰ ਸਮਝਾਇਆ, ਤੇਰਾ ਢੰਗ ਤਰੀਕਾ ਵੀ ਦੱਸ ਦਿੱਤਾ ਹੈ ਕਿ ਕਿਵੇਂ ਇੱਕ ਇਕਾਈ ਤੋਂ ਦੂਜੀ ਇਕਾਈ, ਭਾਵੇਂ ਮੁੱਢਲੀ ਤੋਂ ਛੋਟੀ ਵੱਡੀ ਜਾਂ ਛੋਟੀ ਵੱਡੀ ਤੋਂ ਮੁੱਢਲੀ ਜਾਂ ਛੋਟੀ ਵੱਡੀ ਤੋਂ ਦੂਜੀ ਛੋਟੀ ਵੱਡੀ, ਕਿਵੇਂ ਉਹਨੂੰ ਬਦਲਿਆ ਜਾਂਦਾ ਹੈ। ਤੇ ਜੇ ਤੁਸੀਂ ਪੜਾਅ ਦਰ ਪੜਾਅ ਇੱਦਾਂ ਸਾਰਿਆਂ ਦੀ ਪ੍ਰੈਕਟਿਸ ਅਭਿਆਸ ਕਰ ਲਓਗੇ ਤੇ ਫਿਰ ਤੇ ਬੱਚਿਓ, ਸਵਾਲ ਵਿੱਚ ਕਈ ਵਾਰ ਕੀ ਹੁੰਦਾ ਹੈ, ਜਦੋਂ ਅਸੀਂ ਇਕਾਈਆਂ ਬਦਲਦੇ ਹਾਂ, ਉਹ ਇਕਾਈ ਬਦਲਣ 'ਚ ਹੀ ਗਲਤੀ ਹੋ ਜਾਂਦੀ ਤੇ ਸਾਰਾ ਸਵਾਲ ਹੀ ਗਲਤ ਹੋ ਜਾਂਦਾ ਤੇ ਉਹਦੇ ਨੰਬਰ ਫਿਰ ਮਿਲਦੇ ਨੇ 0। ਇਸ ਕਰਕੇ ਇਹ ਬੜਾ ਹੀ ਮਹੱਤਵਪੂਰਨ ਵਿਸ਼ਾ ਹੈ। ਇਹਦੀ ਵਰਤੋਂ ਵਿਗਿਆਨ ਵਿੱਚ ਵੀ ਹੁੰਦੀ ਹੈ, ਰਸਾਇਣ ਵਿਗਿਆਨ ਵਿੱਚ ਵੀ, ਭੌਤਿਕ ਗਿਆਨ ਵਿੱਚ ਵੀ ਤੇ ਗਣਿਤ ਵਿੱਚ ਵੀ। ਸੋ ਇਸ ਕਰਕੇ ਇਹਨੂੰ ਤੁਸੀਂ ਇਹ ਬੜਾ ਹੀ ਕਹਿ ਲਓ ਫੰਡਾਮੈਂਟਲ, ਬੇਸਿਕ ਜਾਂ ਮਤਲਬ ਕਿ ਜਿਹੜੇ ਮੁੱਢਲੀਆਂ ਗੱਲਾਂ ਵਿੱਚੋਂ ਇਹ ਚੀਜ਼ ਹੈਗੀ ਹੈ ਤੇ ਇਹਦੇ ਬਾਰੇ ਕਿਸੇ ਵੀ ਕਿਸਮ ਦਾ ਕੋਈ ਭੰਬਲ ਭੂਸਾ ਨਹੀਂ ਰਹਿਣਾ ਚਾਹੀਦਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।